ਸੈਂਟਰ ਸਰਕਾਰ ਕਹਿੰਦੀ ਨਹੀਂ ਜਾ ਸਕਦੇ ਤੁਸੀਂ। ਤੋਂ ਉਹਦੇ ਕੋਲੇ ਪਹੁੰਚ ਨਹੀਂ ਸਕੂਗਾ ਮੈਂ ਪਰ ਅਸੀਂ ਨਾਲ ਆ ਇੱਥੇ ਇੱਕ ਇੱਕ ਮਿੰਟ ਇੱਕ ਸਕਿੰਟ ਦੇ ਅਸੀਂ ਗੇਮ ਜਿਹੜੀ ਆ ਉਹ ਲਾਈਵ ਦੇਖਦੇ ਆਂ ਤੇ ਹਮੇਸ਼ਾ ਨਾਲ ਆ ਕੱਲ ਵਾਲਾ ਕੌਟ ਫਾਈਨਲ ਜਿਹੜਾ ਉਹਦੇ ਵਾਸਤੇ ਬਹੁਤ ਬਹੁਤ ਪਹਿਲਾਂ ਹੀ ਸ਼ੁਭਕਾਮਨਾਵਾਂ ਔਰ ਦਿਲ ਲਾ ਕੇ ਸੈਂਟਰ ਦੇ ਵਿੱਚ ਸੈਂਟਰ ਦੇ ਵਿੱਚ ਉਹ ਗੈਪ ਮਿਲ ਜਾਂਦੇ ਉਹਨਾਂ ਨੂੰ ਕੱਲ ਬਹੁਤ ਗੈਪ ਮਿਲੇ ਨੇ ਆਸਟ੍ਰੇਲੀਆ ਵਾਲਿਆਂ ਨੂੰ ਹਾਂ ਇਹ ਸੈਂਟਰ ਵਾਲਾ ਕੋਸਾ ਥੋੜਿਆ ਆਲੇ ਦੁਆਰ ਤੋਂ ਸਾਈਡ ਲਾਈਨ ਤੋਂ ਲੈਫਟ ਤੇ ਰਾਈਟ ਤੱਕ ਕੋਈ ਪ੍ਰੋਬਲਮ ਨਹੀਂ ਕੋਸਾ ਸੈਂਟਰ ਚੋਂ ਵੱੜਦੀ ਸੀ ਕੱਲ ਨੂੰ ਹਨਾ ਸੋ ਕੋਸਾ ਮੈਨੂੰ ਸਮਝਾ ਵੀ ਰਹੇ ਸੀ ਇੱਕ ਡੂਰਿੰਗ ਬ੍ਰੇਕ ਨਾ ਅਸਮੈਂ ਕੱਲ ਕੱਲਾ ਕੀ ਚੀਜ਼ ਦੇਖਣਾ ਤੇ ਤੁਸੀਂ ਗੋਲਡ ਲੈ ਕੇ ਆਉਣਾ ਤਾਂ ਤੁਹਾਨੂੰ 에어ਪੋਰਟ ਤੇ ਲੈਣਾ ਹੋਊਗੀ ਸੀ ਹਨਾ ਤੇ ਕੋਈ ਗੱਲ ਨਹੀਂ ਇਹਨਾਂ ਨੇ ਸਾਨੂੰ ਪਰミਸ਼ਨ ਨਹੀਂ ਦਿੱਤੀ ਇੱਥੇ ਆਉਣ ਦੀ ਕੋਈ ਗੱਲ ਨਹੀਂ ਪਰ ਅਸੀਂ ਤੁਹਾਡੇ ਨਾਲ ਹੀ ਆ ਮੈਂ ਸਮਝਦਾ ਨਾਲ ਹੈ ਬਹੁਤ ਬਹੁਤ ਬਾਕੀ ਅਭਿਸ਼ੇਕ ਨੂੰ ਮੰਦੀਪ ਨੂੰ ਗੁਰਜੰਟ ਨੂੰ ਸ਼ਮਸ਼ੇਰ ਨੂੰ ਹੈਨਾ ਉਹ ਸ੍ਰੀ ਜੇਸ਼ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਹੌਸਲਾ ਵੀ ਵਧਾਇਆ ਤੇ ਕੱਲ੍ਹ ਵਾਸਤੇ ਮੁਟ ਲੱਗਦੇ ਆ ओके हरमन ओके ओके टेक केयर गुड लक गुड लक गुड लक बहुत अच्छा बहुत अच्छा ਤੇ अभिषेक ਵੀ আর ਤੁਸੀਂ ਵੀ ਇੱਕ ਇੱਕ ਦੋ ਵਾਰੀ ਪਤਾ ਨਹੀਂ ਹੋ ਗਿਆ ਕਿ ਰੋਂਗ ਟਾਈਮ ਤੇ ਤੁਸੀਂ ਬਾਹਰ ਬੈਠੇ ਸੀ ਹਾਂ ਉਹ ਦੋ ਦੋ ਗਾਰੰਟੀ ਕੰਨ ਤੁਹਾਡੇ ਬਿਨਾਂ ਲੈਣੇ ਪੈ ਗਏ ਆ ਪਰ ਬਹੁਤ ਮੁਬਾਰਕਾ ਦੀ ਗੱਲ ਹੈ ਕਿ 52 ਸਾਲਾਂ ਬਾਅਦ ਤੇ ਆਹ 올림픽 ਦੇ ਵਿੱਚ ਹਰਾਇਆ ਪਾਣਾ ਮੈਂ ਵੀ ਆਉਣਾ ਸੀ ਤੁਹਾਡੇ ਆ ਬਧਾ ਬਧਾਉਣ ਤੁਹਾਡੀਆਂ ਇੱਛਾਵਾਂ ਤੇ ਤੁਹਾਡੇ ਹੌਸਲੇ ਬਧਾਉਣ ਪਰ ਮੈਨੂੰ ਆਉਣ ਹੀ ਨਹੀਂ ਦਿੱਤਾ ਪੋਲਿਟੀਕਲ ਕਲੀਅਰੈਂਸ ਨਹੀਂ ਦਿੱਤੀ ਆ ਅੱਜ ਅੱਜ ਰਾਤ ਨੂੰ ਅੱਜ ਰਾਤ ਨੂੰ ਆਉਣਾ ਸੀ ਅਸੀਂ ਤਾਕਿ ਕੱਲ ਵਾਲੇ ਕੁਆਟਰਫਾਈਨਲ ਤੁਸੀਂ ਦੇਖ ਸਕਦੇ ਤੁਹਾਡੇ ਨਾਲ ਰਹਿੰਦੇ ਪਰ ਸੈਂਟਰ ਸਰਕਾਰ ਕਹਿੰਦੀ ਨਹੀਂ ਜਾ ਸਕਦੇ ਤੁਸੀਂ ਤੋਂ ਪਾਡੇ ਕੋਲ ਪਹੁੰਚ ਨਹੀਂ ਸਕੂਗਾ ਮੈਂ ਪਰ ਅਸੀਂ ਨਾਲ ਆ ਇੱਥੇ ਇੱਕ ਇੱਕ ਮਿੰਟ ਇੱਕ ਇੱਕ ਸਕਿੰਟ ਦੇ ਅਸੀਂ ਗੇਮ ਜਿਹੜੀ ਆ ਉਹ ਲਾਈਵ ਦੇਖਦੇ ਆ ਤੇ ਹਮੇਸ਼ਾ ਨਾਲ ਆ ਕੱਲ ਵਾਲਾ ਕੱਟਫਾਈਨਲ ਜਿਹੜਾ ਉਹਦੇ ਵਾਸਤੇ ਬਹੁਤ ਬਹੁਤ ਪਹਿਲਾਂ ਹੀ ਸ਼ੁਭਕਾਮਨਾਵਾਂ ਔਰ ਦਿਲ ਲਾ ਕੇ ਸੈਂਟਰ ਦੇ ਵਿੱਚ ਸੈਂਟਰ ਦੇ ਵਿੱਚ ਜੋ ਗੈਪ ਮਿਲ ਜਾਂਦੇ ਉਹਨਾਂ ਨੂੰ ਕੱਲ ਬਹੁਤ ਗੈਪ ਮਿਲੇ ਨੇ ਆਸਟ੍ਰੇਲੀਆ ਵਾਲਿਆਂ ਨੂੰ ਹਾਂ ਇਹ ਸੈਂਟਰ ਵਾਲਾ ਕੁਸਾ ਥੋੜਾ ਆਲੇ ਦਰ ਤੋਂ ਸਾਈਡ ਲਾਈਨ ਤੋਂ ਲੈਫਟ ਤੇ ਰਾਈਟ ਤੱਕ ਕੋਈ ਪ੍ਰੋਬਲਮ ਨਹੀਂ ਪਰ ਸੈਂਟਰ ਚੋਂ ਬੜਦੇ ਸੀ ਕੱਲ ਨੂੰ ਹਨਾ ਸੋ ਕੋਸਾ ਮੈਨੂੰ ਸਮਝਾ ਵੀ ਰਹੇ ਸੀ ਇੱਕ ਡੂਰਿੰਗ ਬ੍ਰੇਕ ਹਨਾ ਅਸਮੈਂ ਕੱਲ ਕੱਲਾ ਕੀ ਚੀਜ਼ ਦੇਖਣਾ ਤੇ ਤੁਸੀਂ ਗੋਲਡ ਲੈ ਕੇ ਆਉਣਾ ਤਾਂ ਤੁਹਾਨੂੰ 에어ਪੋਰਟ ਤੇ ਲੈਣਾ ਪਾਉਗੀ ਸੀ ਹਨਾ ਤੇ ਕੋਈ ਗੱਲ ਨਹੀਂ ਇਹਨਾਂ ਨੇ ਸਾਨੂੰ ਪਰਮਿਸ਼ਨ ਨਹੀਂ ਦਿੱਤੀ ਇੱਥੇ ਆਉਣ ਦੀ ਕੋਈ ਗੱਲ ਨਹੀਂ ਪਰ ਅਸੀਂ ਤੁਹਾਡੇ ਨਾਲ ਹੀ ਹਾਂ ਸਮਝੋ ਨਾਲ ਹੀ ਹਨਾ ਬਹੁਤ ਬਹੁਤ ਬਾਕੀ ਅਭਿਸ਼ੇਕ ਨੂੰ ਮਨਦੀਪ ਨੂੰ ਗੁਰਜੰਟ ਨੂੰ ਸ਼ਮਸ਼ੇਰ ਨੂੰ ਹਨਾ ਤੇ ਸ਼੍ਰੀ ਜੇਸ਼ ਨੂੰ ਸਾਰਿਆਂ ਨੂੰ ਮੇਰੇ ਵੱਲੋਂ ਹੌਸਲਾ ਵੀ ਬਧਾਇਓ ਤੇ ਕੱਲ ਵਾਸਤੇ ਗੁੱਡ ਲੱਕ। ਓਕੇ ਅਰਮੰਦ ਓਕੇ ਓਕੇ ਟੇਕ ਕੇਅਰ ਗੁੱਡ ਲੱਕ ਗੁੱਡ ਲੱਕ ਗੁੱਡ ਲੱਕ